ਪੰਚ ਸ਼ਬਦ। ਪੰਚ ਸ਼ਬਦ ਦਾ ਅਰਥ ਹੈ ਜੀ ਪੰਜ ਤਰ੍ਹਾਂ ਦਾ ਨਾਦ। ਤੁਸੀਂ ਗੁਰੂ ਦੀ ਬਾਣੀ ਵਿੱਚ ਇਹ ਸ਼ਬਦ ਜਿਹੜਾ ਨਾ ਪੰਚ ਸ਼ਬਦ ਬੜੀ ਵਾਰ ਸੁਣਿਆ ਔਰ ਰੋਜ਼ ਤੁਸੀਂ ਇਸ ਪਾਵਨ ਬਚਨ ਨੂੰ ਰਿਪੀਟ ਕਰਦੇ ਹੋ। ਤੁਹਾਨੂੰ ਇਹ ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਯਾਦ ਨੇ। ਪੰਜਵੀਂ ਪੌੜੀ ਪੜ੍ਹੋ, ਉੱਥੇ ਗੁਰੂ ਸਾਹਿਬ ਕੀ ਕਹਿੰਦੇ ਨੇ? ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਉਹ ਪੰਜ ਤਰ੍ਹਾਂ ਦਾ ਨਾਦ ਕਿਹੜਾ ਹੈ? ਔਰ ਸਾਡੇ ਚੋਂ ਖਿਮਾ ਕਰਿਆ ਜੇ ਬਹੁਤਿਆਂ ਨੂੰ ਨਹੀਂ ਪਤਾ ਹੋਣਾ ਵਾਜੇ ਪੰਜ ਸ਼ਬਦ ਕਿਹੜੇ ਨੇ, ਕਿਹੜੇ ਪੰਜ ਸ਼ਬਦ ਨੇ। ਇੱਕ ਵਿਦਵਾਨ ਨੇ ਉਹਨਾਂ ਦਾ ਜ਼ਿਕਰ ਕੀਤਾ, ਉਹ ਕਹਿੰਦਾ ਹੈ ਪੰਜ ਤਰ੍ਹਾਂ ਦੇ ਨਾਦ ਕਿਹੜੇ ਨੇ, ਉਹਨਾਂ ਨੂੰ ਧਿਆਨ ਗੋਚਰੇ ਹੋ ਕੇ ਵੇਖ। ਤਤ ਤੰਤੀ ਵਿਤ ਚਰਮ ਕਾ ਘਨ ਕਾਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹੈ ਸੁਘੜ ਸਵਾਸ ਪਹਿਚਾਨ। ਆ ਪੰਜ ਨਾਦ ਨੇ। ਤੁਸੀਂ ਦੇਖਿਆ ਜੇ ਕਦੀ ਪੰਜ ਤਰ੍ਹਾਂ ਦੇ ਸਾਜ਼ ਜਿਹੜੇ ਨੇ ਉਹ ਕਿਹੜੇ ਨੇ? ਇੱਕ ਪੁਰਾਤਨ ਰਵਾਇਤ ਦੇ ਅਨੁਸਾਰ ਜਦੋਂ ਕੀਰਤਨੀਏ ਕੀਰਤਨ ਕਰਦੇ ਨੇ ਨਾ, ਉਹ ਤੰਤੀ ਸਾਜ਼ ਵਜਾਉਂਦੇ। ਤੰਤੀ ਸਾਜ਼ਾਂ ਦਾ ਕੀਰਤਨ ਭਾਵੇਂ ਹੁਣ ਲੁਪਤ ਹੋ ਰਿਹਾ ਹੈ, ਥੋੜ੍ਹੀ ਜਿਹੀ ਸ਼੍ਰੋਮਣੀ ਕਮੇਟੀ ਵੱਲੋਂ ਕੋਸ਼ਿਸ਼ ਹੋਈ ਹੈ ਕਿ ਜਿਹੜੇ ਤੰਤੀ ਸਾਜ਼ਾਂ ਨੂੰ ਉਹਨਾਂ ਨੇ ਥੋੜ੍ਹਾ ਜਿਹਾ ਪ੍ਰਮੋਟ ਕੀਤਾ, ਥੋੜ੍ਹਾ ਜਿਹਾ ਅੱਗੇ ਲੈ ਕੇ ਆਂਦਾ ਹੈ। ਤੰਤੀ ਸਾਜ਼ਾਂ ਨਾਲ ਕੀਰਤਨ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਰਬਾਬ ਤੇ ਕੀਰਤਨ ਕਰਦੇ ਸਨ। ਰਬਾਬ ਸੀ ਜਿਹੜੀ ਭਾਈ ਮਰਦਾਨਾ ਜੀ ਨਾਲ ਵਜਾਇਆ ਕਰਦੇ ਸਨ। ਗੁਰੂ ਨਾਨਕ ਸਾਹਿਬ ਦੇ ਰਬਾਬੀ ਭਾਈ ਮਰਦਾਨਾ ਜੀ ਨੇ। ਔਰ ਇਹ ਤੰਤੀ ਸਾਜ਼ਾਂ ਨਾਲ ਰਾਗਬੱਧ ਕੀਰਤਨ ਕਰਨ ਦੀ ਇੱਕ ਮਰਿਆਦਾ ਸੀ। ਹੁਣ ਤੇ ਚਲੋ ਸਾਡੇ ਕੋਲ ਇੰਨੇ ਚੰਗੇ ਮਿਹਨਤੀ ਕੀਰਤਨੀਏ ਥੋੜ੍ਹੇ ਨੇ, ਬਹੁਤ ਘੱਟ ਨੇ। ਹੁਣ ਤੇ ਗਾਣਿਆਂ ਦੀਆਂ ਤਰਜ਼ਾਂ ਤੇ ਵੀ ਕੀਰਤਨ ਹੋਣ ਲੱਗ ਪਿਆ। ਗਾਣਿਆਂ ਦੀਆਂ ਤਰਜ਼ਾਂ ਤੇ ਸੂਰਮਿਆਂ ਦੀਆਂ ਵਾਰਾਂ ਗਾਈਆਂ ਜਾਣ ਲੱਗ ਪਈਆਂ। ਸਾਨੂੰ ਨਹੀਂ ਸਮਝ ਰਹੀ, ਪਰ ਪਹਿਲਾਂ ਐਸਾ ਨਹੀਂ ਸੀ ਹੁੰਦਾ। ਪਹਿਲਾਂ ਰਾਗ ਨੂੰ ਪਹਿਲ ਹੁੰਦੀ ਸੀ। ਹੁਣ ਤੇ ਕੋਈ ਚੰਗਾ ਕੀਰਤਨੀਆ ਰਾਗ ਜਿਹੜਾ ਉਹ ਸੁਣਾਏ ਵੀ ਤੇ ਥੱਲੇ ਬੈਠਾ ਮੇਰੇ ਵਰਗਾ ਜਿਹਨੂੰ ਨੌਲੇਜ ਨਹੀਂ ਹੁੰਦੀ, ਉਹ ਕਹਿੰਦਾ ਇਹ ਕੀ ਗਾ ਰਿਹਾ। ਖੈਰ, ਪਹਿਲਾ ਢੰਗ ਸੀ, ਪਹਿਲਾ ਸਾਜ਼ ਹੈ ਜੀ ਤੰਤੀ ਸਾਜ਼। ਜਿਵੇਂ ਉਦਾਹਰਨ ਤੁਹਾਡੇ ਸਾਹਮਣੇ ਰੱਖਦੇ ਹਾਂ, ਰਬਾਬ, ਤਾਨਪੁਰਾ, ਦਿਲਰੁਬਾ, ਇਹ ਜਿਹੜੇ ਸਾਜ਼ ਨੇ ਸਾਰੇ ਤੰਤੀ ਸਾਜ਼ ਨੇ। ਔਰ ਤੁਸੀਂ ਦੇਖਿਆ ਜੇ ਗੁਰੂ ਸਾਹਿਬ ਨੇ ਤੰਤੀ ਸਾਜ਼ਾਂ ਨਾਲ ਕੀਰਤਨ ਕੀਤਾ ਹੈ। ਪੰਜਵੇਂ ਗੁਰਦੇਵ, ਦਸਮ ਪਾਤਸ਼ਾਹ ਗੁਰੂ ਰਾਮਦਾਸ ਕਿਰਪਾਲੂ ਦਾਤਾਰ ਜੀ ਸਾਰੇ ਤੰਤੀ ਸਾਜ਼ਾਂ ਨਾਲ ਕੀਰਤਨ ਕਰਦੇ ਸਨ।
ਪਹਿਲਾ ਸਾਜ਼ ਜਿਹਨੂੰ ਰਜ਼ਾ ਮਿੱਠੀ ਲੱਗਣ ਲੱਗ ਪੈਂਦੀ, ਉਹਦੇ ਅੰਦਰ ਕਿਹੜਾ ਵੱਜਦਾ ਹੈ? ਉਹਦੇ ਅੰਦਰ ਉਹ ਤੰਤੀ ਸਾਜ਼ਾਂ ਦਾ ਨਾਦ ਜਿਹੜਾ ਹੈ ਉਹ ਆਪਣੇ ਆਪ ਵੱਜਣ ਲੱਗ ਜਾਂਦਾ। ਇਹ ਜਿਹੜਾ ਸਬਜੈਕਟ ਹੈ ਨਾ, ਇਹ ਬੜਾ ਗਹਿਰਾ ਸਬਜੈਕਟ ਹੈ। ਦੋ ਤਰ੍ਹਾਂ ਦੇ ਨਾਦ ਹੁੰਦੇ ਨੇ। ਇੱਕ ਨਾਦ ਹੁੰਦਾ ਹੈ ਜਿਹੜਾ ਚੋਟ ਕਰੀਏ ਕਿਸੇ ਚੀਜ਼ ਤੇ ਉਹ ਨਾਦ ਪੈਦਾ ਹੁੰਦਾ ਹੈ। ਇੱਕ ਹੁੰਦਾ ਹੈ ਅਨਹਦ ਨਾਦ। ਗੁਰਬਾਣੀ ਦੇ ਅੰਦਰ ਅਨਹਦ ਨਾਦ ਦਾ ਜ਼ਿਕਰ ਆਉਂਦਾ ਹੈ। ਅਨਹਦ ਨਾਦ ਉਹਨੂੰ ਕਹਿੰਦੇ ਨੇ ਕੋਈ ਹਰਕਤ ਕਰਨ ਦੀ ਲੋੜ ਨਹੀਂ, ਚੋਟ ਕਰਨ ਦੀ ਲੋੜ ਨਹੀਂ, ਉਹ ਨਾਦ ਆਪਣੇ ਆਪ ਅੰਦਰ ਪ੍ਰਗਟ ਹੋ ਰਿਹਾ। ਇਹ ਗੁਰੂ ਸਾਹਿਬ ਦੀ ਬਾਣੀ ਜਦੋਂ ਪੜ੍ਹਾਂਗੇ ਨਾ, ਤੇ ਇਹ ਬਾਣੀ ਨੂੰ ਪੜ੍ਹ ਕੇ ਗਹਿਰਾਈ ਨਾਲ ਆਤਮਿਕ ਜੀਵਨ ਜਦੋਂ ਕਮਾਵਾਂਗੇ, ਫਿਰ ਸਾਨੂੰ ਪਤਾ ਲੱਗੇਗਾ ਨਾਦ ਤੇ ਅਨਹਦ ਨਾਦ ਕੀ ਹੈ। ਜਿਹੜਾ ਕਮਾਈ ਵਾਲਾ ਰੱਬ ਦੀ ਰਜ਼ਾ ਵਿੱਚ ਚੱਲਦਾ, ਗੁਰੂ ਸਾਹਿਬ ਕਹਿੰਦੇ ਉਹਦੇ ਅੰਦਰ ਫਿਰ ਅਨਹਦ ਨਾਦ ਵੱਜਦਾ, ਅਨਹਦ ਨਾਦ। ਉੱਥੇ ਕੁਝ ਵੀ ਕਰਨ ਦੀ ਲੋੜ ਨਹੀਂ, ਪਰ ਪਰਮਾਤਮ ਰਸ ਦਾ ਨਾਦ ਉਹਦੇ ਅੰਦਰ ਵੱਜਦਾ ਰਹਿੰਦਾ ਹੈ, ਉਹਦੇ ਅੰਦਰ ਰੱਬੀ ਨਾਦ ਵੱਜਦਾ ਹੈ। ਪਹਿਲਾ ਸਾਜ਼ ਹੈ ਜੀ ਵਾਜੇ ਪੰਜ ਸ਼ਬਦ। ਪੰਜ ਸ਼ਬਦ ਕਿਹੜੇ ਨੇ? ਪਹਿਲਾ ਹੈ ਤੰਤੀ ਸਾਜ਼, ਤਤ ਤੰਤੀ ਵਿੱਤ ਚਰਮ ਕਾ। ਹੁਣੇ ਗੁਰੂ ਦੇ ਕੀਰਤਨੀਏ ਕੀਰਤਨ ਕਰਕੇ ਗਏ ਨੇ, ਤੁਸੀਂ ਦੇਖਿਆ ਨਾਲ ਤਬਲੇ ਵਾਲਾ ਤਬਲਾ ਵਜਾ ਰਿਹਾ ਸੀ, ਤਬਲਾ ਵਾਦਕ ਉਹ ਤਬਲਾ ਵਜਾ ਰਿਹਾ। ਢੋਲਕੀ ਵੱਜਦੀ ਤੁਸੀਂ ਦੇਖੀ ਹੈ, ਢੋਲ ਵੱਜਦਾ ਸੁਣਿਆ। ਇਹ ਸਾਰੇ ਹੀ ਚਮੜੇ ਦੇ ਨਾਲ ਬਣੇ ਹੋਏ ਸਾਜ਼ ਨੇ। ਦੂਸਰਾ ਸਾਜ਼ ਉਹ ਜਿਹੜਾ ਚਮੜੇ ਤੋਂ ਬਣਿਆ ਹੋਇਆ, ਉਹਨੂੰ ਪਲੇ ਕੀਤਾ ਜਾਂਦਾ, ਹੱਥਾਂ ਦੇ ਨਾਲ ਵਜਾਇਆ ਜਾਂਦਾ, ਉਹਦੇ ਚੋਂ ਆਵਾਜ਼ ਆਉਂਦੀ। ਇਹ ਦੂਸਰਾ ਨਾਦ ਹੈ ਜਿਹੜਾ ਗੁਰੂ ਸਾਹਿਬ ਨੇ ਪੰਜਾਂ ਨਾਦਾਂ ਦਾ ਬਾਣੀ ਵਿੱਚ ਜ਼ਿਕਰ ਕੀਤਾ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਕਿਹੜੇ ਘਰ ਵਿੱਚ? ਕਲਾ ਜਿਤ ਕਰਧਾਰੀਆ, ਜਿਸ ਸਰੀਰ ਘਰ ਨੂੰ ਪਰਮਾਤਮਾ ਧਾਰਨ ਕਰ ਲੈਂਦਾ ਹੈ, ਜਿਸ ਸਰੀਰ ਦੇ ਅੰਦਰ ਭਗਵਾਨ ਪਰਮਾਤਮਾ ਆਪ ਪ੍ਰਗਟ ਹੋ ਜਾਂਦਾ ਹੈ, ਜਿਹਨੂੰ ਪਰਮਾਤਮਾ ਰਜ਼ਾ ਮਿੱਠੀ ਲੱਗਣ ਲੱਗ ਜਾਂਦੀ ਏ, ਉਹਦੇ ਅੰਦਰ ਫਿਰ ਇਹ ਪੰਜ ਨਾਦ ਵੱਜਦੇ ਨੇ। ਦੂਸਰਾ ਨਾਦ ਹੈ ਹਜ਼ੂਰ ਦੇ ਬੋਲ। ਵਿਦਵਾਨ ਸੱਜਣ ਨੇ ਇਹਨਾਂ ਨੂੰ ਕਲਮਬੰਦ ਕਰਦਿਆਂ ਦੱਸਿਆ, ਕਹਿੰਦੇ ਵਿੱਤ ਚਰਮ ਕਾ ਦੂਜਾ ਸਾਜ਼ ਹੈ ਜੀ ਚਮੜੇ ਨਾਲ ਬਣਿਆ ਹੋਇਆ। ਤੀਸਰਾ ਸਾਜ਼ ਕਿਹੜਾ? ਘਨ ਕਾਸੀ ਕਾ ਜਾਨ, ਕਾਂਸ਼ੀ ਦੀਆਂ ਧਾਤਾਂ ਦੇ ਬਣੇ ਸਾਜ਼। ਜਿਵੇਂ ਆਪਾਂ ਦੇਖਦੇ ਹਾਂ, ਤੁਸੀਂ ਕੀਰਤਨ ਨੂੰ ਕਰਦਿਆਂ ਕਈ ਵਾਰੀ ਸੁਣਿਆ, ਨਾਲ ਪਿੱਛੇ ਗਏ ਟੱਲੀ ਲੈ ਕੇ ਵਜਾਉਂਦੇ ਹੁੰਦੇ ਨੇ, ਖੜਤਾਲ ਵੱਜਦੀ ਹੈ, ਚਿਮਟਾ ਵਜਾਇਆ ਜਾਂਦਾ ਹੈ।
ਪ੍ਰਭਾਤ ਫੇਰੀ ਨਿਕਲਦੀ ਹੈ। ਨਹੀਂ ਤੁਸੀਂ ਦੇਖਿਆ, ਕੱਲ੍ਹ ਸਵੇਰੇ ਧਿਆਨ ਕਰਿਆ ਜੇ, ਕੱਲ੍ਹ ਪ੍ਰਭਾਤ ਫੇਰੀ ਹੈ ਨਾ, ਚਿਮਟਾ ਵਜਾਈਦਾ, ਕੀਰਤਨ ਕਰਦੇ ਆ, ਸ਼ਬਦ ਪੜ੍ਹਦੇ ਆ। ਇਹ ਕਾਂਸੀ ਦੇ ਧਾਤ ਦੇ ਨਾਲ ਧਾਤ ਵੱਜਦੀ ਹੈ, ਫਿਰ ਨਾਦ ਪੈਦਾ ਹੁੰਦਾ ਹੈ। ਇਹ ਤੀਸਰਾ ਨਾਦ ਹੈ। ਤੇ ਸਤਿਗੁਰੂ ਨੇ ਕਿਹਾ, ਕਹਿਣ ਲੱਗੇ ਇਹ ਤਿੰਨ ਨਾਦ ਹੋ ਗਏ, ਚੌਥਾ ਨਾਦ ਕਿਹੜਾ? ਘਨ ਕਾਸੀ ਕਾ ਜਾਨ ਨਾਦ ਸ਼ਬਦ ਘਟ ਕੋ ਕਹੈ। ਕਦੀ ਕਦੀ ਤੁਸੀਂ ਇਹ ਵੀ ਦੇਖਿਆ ਹੋਵੇਗਾ, ਜਦੋਂ ਕਿਤੇ ਪੁਰਾਣੇ ਗੀਤ ਸੰਗੀਤ ਦੀ ਦੁਨੀਆ ਵਿੱਚ ਦੇਖੋਗੇ, ਲੋਕ ਨਾਲ ਘੜਾ ਵਜਾਉਂਦੇ ਹੁੰਦੇ ਸਨ। ਘੜਾ ਵਜਾਣਾ, ਉਹਦੇ ਚੋਂ ਆਵਾਜ਼ ਪੈਦਾ ਹੁੰਦੀ ਸੀ, ਉਹ ਸੰਗੀਤ ਦੀ ਲੈਅ ਦੇ ਨਾਲ ਉਹਨੂੰ ਪਲੇ ਕੀਤਾ ਜਾਂਦਾ ਸੀ। ਉਹ ਨਾਦ ਜਿਹੜਾ ਘਟ ਦੇ ਵਿੱਚੋਂ ਪ੍ਰਗਟ ਹੋ ਰਿਹਾ ਹੈ, ਉਹ ਹੈ ਚੌਥਾ ਨਾਦ। ਤੇ ਪੰਜਵਾਂ ਨਾਦ ਕਿਹੜਾ? ਸੁਘੜ ਸਵਾਸ ਪਹਿਚਾਨ। ਉਹ ਨਾਦ ਜਿਹੜਾ ਹਵਾ ਦੇ ਨਾਲ ਵੱਜਦਾ। ਤੁਸੀਂ ਦੇਖਿਆ ਬੰਸਰੀ ਵੱਜਦੀ ਏ, ਕਿਵੇਂ ਵੱਜਦੀ ਏ? ਉਹਨੂੰ ਫੂਕ ਮਾਰੀ ਜਾਂਦੀ ਹੈ, ਉਹਦੇ 'ਚ ਫੂਕ ਮਾਰਦੇ ਨੇ, ਉਹਨੂੰ ਪਲੇ ਕਰਦੇ ਨੇ ਉਂਗਲਾਂ ਦੇ ਨਾਲ, ਉਹਦੇ 'ਚੋਂ ਨਾਦ ਪੈਦਾ ਹੁੰਦਾ। ਬੀਨ ਵੱਜਦੀ ਹੈ, ਉਹਨੂੰ ਫੂਕ ਮਾਰ ਕੇ ਵਜਾਇਆ ਜਾਂਦਾ ਹੈ। ਇਹ ਜਿਹੜਾ ਨਾਦ ਹੈ, ਇਹ ਪੰਜਵੀਂ ਤਰ੍ਹਾਂ ਦਾ ਨਾਦ ਹੈ ਜਿਹੜਾ ਸਵਾਸ ਦੇ ਨਾਲ, ਹਵਾ ਦੇ ਨਾਲ ਪਲੇ ਹੁੰਦਾ। ਹੁਣੇ ਗੁਰੂ ਦੇ ਬਾਣੀ ਦੇ ਕੀਰਤਨ ਹੋ ਰਹੇ ਸਨ, ਗੁਰਬਾਣੀ ਕੀਰਤਨ ਕਰਦਿਆਂ ਭਾਈ ਸਾਹਿਬ ਹਾਰਮੋਨੀਅਮ ਪਲੇ ਕਰ ਰਹੇ ਸਨ। ਇੱਕ ਹੱਥ ਦੇ ਨਾਲ ਪੱਖੇ ਨਾਲ ਹਵਾ ਭਰਦੇ ਸਨ, ਫਿਰ ਸੁਰਾਂ ਨੂੰ ਦੱਬਦੇ ਸਨ, ਵਿੱਚੋਂ ਨਾਦ ਪੈਦਾ ਹੋ ਰਿਹਾ ਸੀ ਹਵਾ ਨਾਲ। ਉਹ ਨਾਦ ਜਿਹੜਾ ਹਵਾ ਦੇ ਨਾਲ ਪੈਦਾ ਹੋਵੇ, ਉਹਨੂੰ ਕਹਿੰਦੇ ਨੇ ਪੰਜਵਾਂ ਨਾਦ। ਮੇਰੇ ਸਤਿਗੁਰੂ ਕਹਿੰਦੇ ਨੇ ਜਿਹੜਾ ਪਰਮਾਤਮ ਰਜ਼ਾ ਨੂੰ ਮੰਨਣ ਲੱਗ ਜਾਂਦਾ ਨਾ, ਪੰਜ ਸ਼ਬਦ ਮਿਲ ਵਾਜਾ ਵਾਇਆ, ਉਹਦੇ ਅੰਦਰ ਇਹ ਪੰਜ ਤਰ੍ਹਾਂ ਦਾ ਨਾਦ ਵੱਜਣ ਲੱਗ ਜਾਂਦਾ ਏ। ਫਿਰ ਉਹ ਦੁਨੀਆ ਦੇ ਭੈ ਤੋਂ, ਦੁਨੀਆ ਦੇ ਮੋਹ ਮੰਡਲ ਤੋਂ ਇੰਨਾ ਕੁ ਉਚੇਰਾ ਹੋ ਜਾਂਦਾ, ਉਹਨੂੰ ਜਿਸ ਰਸ ਵਿੱਚ ਮਰਜ਼ੀ ਰੱਖ ਕੇ ਪਰਮਾਤਮਾ ਦੀ ਰਜ਼ਾ ਮਾਰਗ ਤੇ ਤੋਰਿਆ ਜਾਏ, ਉਹ ਹਰ ਕਠਿਨਾਈ ਨੂੰ ਹੱਸ ਕੇ ਜੀਵਨ ਵਿੱਚ ਪ੍ਰਵਾਨ ਕਰਦਾ ਹੈ। ਹੁਣ ਸਤਿਗੁਰੂ ਨੂੰ ਪੁੱਛੀਏ, ਸਤਿਗੁਰੂ ਜੀ, ਇਹ ਸਾਰਿਆਂ ਦੇ ਜੀਵਨ ਵਿੱਚ ਪਰਮਾਤਮਾ ਰਸ, ਇਹ ਨਾਦ ਪ੍ਰਗਟ ਹੋ ਜਾਂਦਾ ਹੈ? ਕੀ ਇਹ ਰਸ ਹਰ ਬੰਦੇ ਦੀ ਜ਼ਿੰਦਗੀ ਵਿੱਚ ਆ ਜਾਂਦਾ ਹੈ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨਹੀਂ ਗੁਰਮੁਖੋ, ਇਹ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼।
ਕਿਹੜੇ ਸ਼ਹਿਰ? ਉੱਥੇ ਵਿਆਹ ਕਥਾ ਦਾ ਟਾਈਮ ਲੈ ਲੈਣਾ ਹੈ।
ਕਿਹਦਾ ਸਤਿਗੁਰੂ ਜੀ ਨਾਸ ਨਹੀਂ ਹੁੰਦਾ?
ਹੈਂ?
ਕਿਹੜਾ ਪੁਰਖ ਹੈ ਜਿਹਦਾ ਆਤਮਿਕ ਜੀਵਨ ਕਦੀ ਤਬਾਹ ਨਹੀਂ ਹੁੰਦਾ?
ਬੁਕਿੰਗ ਸਵੇਰੇ ਬੁਕਿੰਗ ਕਰਾ ਦਿਆਂ ਲੱਗ।
ਤੁਸੀਂ ਦੇਖਿਆ ਜੇ ਆਪਣੇ ਤੇ ਜਦੋਂ ਆਪਾਂ ਗੱਲ ਢੁਕਾਵਾਂਗੇ ਨਾ, ਗੱਲ ਹੋਰ ਪਕੜ ਵਿੱਚ ਆਏਗੀ, ਹੋਰ ਸਮਝ ਵਿੱਚ ਆਏਗੀ,
ਬੁਕਿੰਗ ਕਰਾ ਦਿਆਂਗਾ, ਤੈਨੂੰ ਮੈਂ ਨੰਬਰ ਦੇਣਾ।
ਸਾਡੀ ਅਵਸਥਾ ਬਦਲਦੀ ਹੈ।
ਉੱਥੇ ਦਰਬਾਰ ਸਾਹਿਬ ਦੇ ਲਾਗੇ ਮੈਂ ਫੋਨ ਕਰ ਦਿਆਂਗਾ ਉਹਨੂੰ, ਠੀਕ?
ਹੁਣ ਬੜਾ ਆਨੰਦ ਆ ਰਿਹਾ, ਇਹ ਆਨੰਦ ਤੁਹਾਡੇ ਕੋਲ ਛਿਨ ਭਰ ਸਮੇਂ ਵਾਸਤੇ ਹੈ। ਤੁਸੀਂ ਬਾਹਰ ਨਿਕਲਣਾ, ਤੁਹਾਨੂੰ ਸਭ ਕੁਝ ਭੁੱਲ ਜਾਣਾ ਹੈ।
ਸਾਲ ਫਲ ਆਇਆ ਆ ਤੇ ਉਹਨੂੰ ਮੈਂ ਆਖ ਦਿਆਂਗਾ, ਤੈਨੂੰ ਟਾਈਮ ਦਵਾ ਦਿਆਂਗਾ।
ਇਹ ਹਕੀਕਤ ਹੈ, ਸਚਾਈ ਹੈ। ਇਸ ਆਨੰਦ ਨੂੰ ਤੁਸੀਂ ਦੋ ਦਿਨ, ਚਾਰ ਦਿਨ, ਦਸ ਦਿਨ ਸੰਭਾਲ ਕੇ ਨਹੀਂ ਰੱਖਣਾ, ਕਿਉਂਕਿ ਅਜੇ ਮਨ ਦਾ ਰਸ ਨਹੀਂ ਬਣਿਆ, ਅਜੇ ਕੰਨ ਰਸ ਹੈ।
ਮੈਂ ਤੈਨੂੰ ਨੰਬਰ ਮੈਂ ਭੇਜਾਂਗਾ ਤੇ ਤੂੰ ਉਹਨੂੰ ਦੱਸ ਦੇਈਂ ਵੀ ਮਾਮਾ ਜੀ ਦਾ ਨਾਲ ਗੱਲ ਹੋਈ ਸੀ ਤੇ ਮੇਰੇ ਮਾਮਾ ਜੀ ਨੇ ਉਹ ਤੇਰਾ ਨਾਂ ਲੈ ਦੇ ਤੇ ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਨਾਲ ਗੱਲ ਕਰਨੀ, ਤੇ ਮੇਰੇ ਨਾ ਉਹਨੂੰ ਕਹਿ ਦੀ ਟਾਈਮ ਵੀ ਕਿੱਥੇ ਦਵਾ ਲਈਏ,
ਮਨ ਰਸ ਬਣ ਗਿਆ, ਫਿਰ ਤੁਹਾਨੂੰ ਇਹ ਕਥਾ, ਇਹ ਸ਼ਬਦ ਦੀ ਵਿਚਾਰ, ਇਹ ਗਹਿਰੇ ਬੋਲ ਗੁਰੂ ਦੇ ਕਦੀ ਭੁੱਲਣਗੇ ਨਹੀਂ।
ਚਾਰ ਪੈਸੇ ਇਕੱਠੇ ਹੋ ਜਾਂਦੇ ਨੇ।
ਪਰ ਜੇ ਕਿਰਪਾ ਹੋ ਜਾਵੇ ਤਾਂ ਹੈ ਨਾ, ਅਸੀਂ ਸੰਭਾਲ ਲਈਏ ਗੁਰੂ ਦੀ ਦਾਤ ਨੂੰ।
ਠੀਕ ਹੈ, ਤੇ ਉਹਨੂੰ ਮੈਂ ਫੋਨ ਕਰ ਦਿਆਂਗਾ ਤੇ ਗੱਲ।
ਮੈਂ ਕਈ ਵਾਰੀ ਬੇਨਤੀ ਕਰਨਾ, ਘੱਟੋ ਘੱਟ ਜ਼ਿਆਦਾ ਨਹੀਂ ਤੇ ਇੱਥੋਂ ਜਾ ਘਰ ਜਾਣ ਤੱਕ ਤੇ ਨਾਲ ਲੈ ਜਾਈਏ।
ਕੀ ਟਾਈਮ ਹੋ ਗਿਆ ਤੁਹਾਡੇ ਕੋਲ ਦਿਨ ਦਾ?
ਇੱਕ ਐਗਜ਼ਾਮਪਲ ਮੈਂ ਅਕਸਰ ਦਿਆ ਕਰਨਾ ਵੀ ਗੁਰੂ ਘਰ ਜਦੋਂ ਆਪਾਂ ਆਉਂਦੇ ਆ ਨਾ, ਸ਼ਾਇਦ ਤੁਹਾਡੇ ਵਿੱਚੋਂ ਵੀ ਕੋਈ ਉਹ ਰਵਾਇਤ ਨੂੰ ਅੱਜ ਵੀ ਜਿਉਂਦਾ ਰੱਖਦਾ ਹੋਵੇ।
ਠੀਕ ਹੈ, ਮੈਂ ਓਕੇ ਓਕੇ, ਠੀਕ ਆ। ਤੇ ਮੈਂ ਟਰਾਈ ਕਰਨਾ, ਜੇ ਕੀ ਪਤਾ ਚੁੱਕ ਹੀ ਲੈਣ, ਐਡ ਕਰ ਲੈਣ ਤੇਰੇ ਨਾਲ।
ਪਹਿਲੇ ਬਜ਼ੁਰਗ ਇਸ ਤਰ੍ਹਾਂ ਕਰਦੇ ਸਨ, ਜਦੋਂ ਗੁਰਦੁਆਰੇ ਜਾਂਦੇ ਸਨ ਨਾ, ਪਿੰਡਾਂ ਥਾਵਾਂ ਵਿੱਚ ਅੱਜ ਵੀ ਰਿਵਾਜ ਹੈ, ਮਾਤਾ ਮਾਤਾਵਾਂ ਬੀਬੀਆਂ ਉਹ ਕੌਲੀ ਵਿੱਚ ਥੋੜ੍ਹਾ ਜਿਹਾ ਆਟਾ ਲੈ ਜਾਂਦੀਆਂ ਨੇ, ਮੱਥਾ ਟੇਕਦੀਆਂ ਨੇ, ਫਿਰ ਉਸ ਕੌਲੀ ਵਿੱਚ ਹੀ ਘਰ ਪ੍ਰਸ਼ਾਦ ਲੈ ਜਾਂਦੀਆਂ ਨੇ।
ਹੋਰ ਹੋਰ ਤੂੰ ਸੁਣਾ, ਸਿਹਤ ਦਾ ਜਾਂ ਦਿਲ ਲੱਗਾ? ਹੂੰ
ਕਿੰਨੀ ਸੋਹਣੀ ਗੱਲ ਹੈ। ਕੁਝ ਲੈ ਕੇ ਆਈਆਂ ਤੇ ਕੁਝ ਲੈ ਕੇ ਵਾਪਸ ਗਈਆਂ।
ਹੂੰ
ਹੁੰਦਾ ਨਾ, ਕਦੀ ਕਦੀ ਐਸਾ ਵੀ ਹੁੰਦਾ ਹੈ, ਆਪਾਂ ਲੰਗਰ ਛਕਦੇ ਹਾਂ ਜੀ, ਤੇ ਲੰਗਰ ਵਿੱਚੋਂ ਥੋੜ੍ਹਾ ਜਿਹਾ ਪ੍ਰਸ਼ਾਦਾ ਅਸੀਂ ਘਰ ਉਹਨਾਂ ਲਈ ਵੀ ਲੈ ਜਾਂਦੇ ਹਾਂ ਜਿਹੜੇ ਨਹੀਂ ਆਏ ਸਾਡੇ ਜੀ ਕਰਦੇ।
ਹੂੰ ਉਹਨਾਂ ਤੇ ਉਹ ਵੀ ਆ ਹੀ ਜਾਣਗੇ। ਹੂੰ
ਕਈ ਵਾਰੀ ਬਜ਼ੁਰਗ ਮਾਤਾਵਾਂ ਕਹਿਣਗੀਆਂ, ਮੇਰੇ ਮੇਰੀ ਧੀ ਨਹੀਂ ਆਈ, ਮੇਰਾ ਪੁੱਤਰ ਨਹੀਂ ਆਇਆ, ਇੱਕ ਪ੍ਰਸ਼ਾਦਾ ਵੱਧ ਦੇ ਦਿਓ, ਮੈਂ ਉਹਦੇ ਵੀ ਮੂੰਹ ਗੁਰੂ ਦਾ ਲੰਗਰ ਲਾ ਦਿਆਂ।
ਹੂੰ ਹੂੰ
ਮੈਂ ਕਹਿੰਦਾ ਕਿੰਨੀ ਚੰਗੀ ਗੱਲ ਹੈ ਸਿੱਖਾ, ਜਿੱਦਣ ਤੈਨੂੰ ਇਹ ਸਮਝ ਆ ਜਾਏ ਤੂੰ ਕੜਾਹ ਪ੍ਰਸ਼ਾਦ ਲੈ ਜਾਣਾ, ਤੂੰ ਪ੍ਰਸ਼ਾਦਾ ਲੈ ਜਾਣਾ, ਜਿੱਦਣ ਸਿੱਖਾ ਤੂੰ ਆਪਣੇ ਘਰ ਗੁਰੂ ਨਾਨਕ ਦਾ ਸ਼ਬਦ ਲੈ ਗਿਆ ਨਾ ਵੀ ਮੇਰੇ ਬੱਚੇ ਨਹੀਂ ਆਏ, ਗਿਆਨੀ ਜੀ ਅੱਜ ਕਿਰਪਾ ਕਰੋ, ਅਰਦਾਸ ਕਰੋ ਗੁਰੂ ਕੋਲ, ਮੈਂ ਅੱਜ ਗੁਰੂ ਦਾ ਹੁਕਮ ਆਪਣੇ ਘਰ ਵੀ ਲੈ ਕੇ ਜਾਵਾਂ, ਮੈਂ ਆਪਣੇ ਘਰ ਵੀ ਬਾਬੇ ਦਾ ਸ਼ਬਦ ਲੈ ਕੇ ਜਾਵਾਂ।
ਹੂੰ ਹੂੰ। ਉਹ ਤਾਂ ਮੁੱਕ ਨਹੀਂ, ਉਹ ਤੇ ਤੈਨੂੰ ਦੱਸਿਆ, ਉਹ ਮੁੱਕਰ ਗਿਆ ਸੀ ਸਾਰਾ।
ਸੱਚ ਜਾਣਿਆ ਜੇ ਉਦਣ ਸਿੱਖਾ ਤੇਰਾ ਜੀਵਨ ਬਦਲ ਜਾਏਗਾ, ਜਿੱਦਣ ਬਾਬੇ ਨਾਨਕ ਦਾ ਸ਼ਬਦ ਆਪਣੇ ਘਰ ਲੈ ਗਿਆ, ਸੰਭਾਲ ਕੇ ਲੈ ਗਿਆ।
ਹੋਰ ਫਿਰ ਇੱਥੋਂ ਮੈਂ ਹੁਣ ਆਪਣੇ ਵਾਲਿਆਂ ਤੋਂ ਪਾਏ ਨੇ। ਮੈਂ ਕਿਹਾ ਚੱਲ ਵੀ ਉਹਨੇ ਟਾਈਮ ਤੁਸੀਂ ਇੰਤਜ਼ਾਮ, ਮੈਂ ਕਿਹਾ ਭਾਜੀ ਕਾ, ਮੈਂ ਕਿਹਾ ਕਿਸੇ ਪੁੱਛ ਲਿਆ ਵਿਆਜੀ ਬੂਜੀ ਮਿਲ ਗਿਆ ਤੇ ਕਰਮ ਜਾਣ ਤੱਕ ਫਿਰ ਮੈਂ ਕਿਹਾ ਜੀ ਇੱਥੇ ਪਵਾ ਲਈਏ।
ਅਸੀਂ ਨਹੀਂ ਲੈ ਕੇ ਜਾਂਦੇ। ਇਹ ਸਾਡੀ ਆਦਤ, ਸਾਡਾ ਸੁਭਾਅ ਬਣ ਗਿਆ ਹੈ। ਇੱਥੇ ਸੁਣਿਆ, ਇੱਥੇ ਹੀ ਕੱਪੜੇ ਝਾੜ ਕੇ ਚਲੇ ਜਾਂਦੇ ਆ, ਬਾਬੇ ਦਾ ਸ਼ਬਦ ਸੰਭਾਲਦੇ ਨਹੀਂ।
ਤੇ ਹੁਣ ਫਿਰ ਮਾਮੀ ਵਾਲਿਆਂ ਤੋਂ ਪਵਾਏ ਨੇ ਮੈਂ ਕੋਈ ਪੰਜਾਹ ਅੱਗੇ ਨੇ ਪਾਇਆ, ਫਿਰ ਆਪਣੇ ਤੋਂ ਪੰਜਾਹ ਅੱਗੇ ਪਾ ਦੇਗੀ।
ਔਰ ਜਦੋਂ ਕਿ ਗੁਰੂ ਸਾਹਿਬ ਕਹਿੰਦੇ ਨੇ ਸਭ ਤੋਂ ਕੀਮਤੀ ਸ਼ਬਦ ਹੈ,
ਉਹ ਲਿਮਟ ਹੁੰਦੀ ਨਾ ਉਹਦੀ, ਪੰਜਾਹ ਹਜ਼ਾਰ ਦੀ ਲਿਮਟ ਉਹਦੀ ਗੂਗਲ ਪੇ ਦੀ।
ਮੱਥਾ ਟੇਕਨੇ ਆ ਗੁਰੂ ਮੰਨ ਕੇ, ਪਰ ਇਸ ਸ਼ਬਦ ਦੇ ਗਿਆਨ ਨੂੰ ਆਪਣੇ ਘਰ ਤੱਕ ਨਹੀਂ ਲੈ ਕੇ ਜਾਂਦੇ। ਇੱਥੋਂ ਬਾਹਰ ਨਿਕਲਦੇ ਆ, ਚੁਗਲੀ, ਝੂਠ, ਫਰੇਬ, ਠੱਗੀਆਂ ਸਾਨੂੰ ਘੇਰਾ ਪਾ ਲੈਂਦੀਆਂ ਨੇ, ਅਸੀਂ ਨਹੀਂ ਛੱਡਦੇ ਆਪਣੇ ਸੁਭਾਅ ਨੂੰ।
ਆ ਗੂਗਲ ਪੇ ਤੋਂ ਕਰ ਲੈਂਦੇ। ਉਹ ਫਿਰ ਮਾਮੀ ਦੇ ਖਾਤੇ 'ਚ ਪਵਾ ਲੈਣੇ ਜਿੰਨਾ ਪੈਸੇ ਹੋ ਗਏ, ਉਹ ਤੇ ਰੱਖੇ ਸੀ। ਮੈਂ ਤੈਨੂੰ ਦੱਸਿਆ ਪੈਸੇ ਮਰਜ਼ੀ ਸੀ ਰੱਖੇ।
ਖੈਰ ਮੇਰੇ ਸਤਿਗੁਰੂ ਕਹਿੰਦੇ ਨੇ ਜਿੱਦਣ ਰਜ਼ਾ ਦੀ ਸਮਝ ਆਏਗੀ, ਤੇਰੇ ਅੰਦਰ ਉਹ ਅਵਸਥਾ ਪ੍ਰਗਟ ਹੋਏਗੀ ਜਿਹਦਾ ਕਦੀ ਨਾਸ ਨਹੀਂ ਹੁੰਦਾ।
ਤੇ ਉਹ ਫਿਰ ਮੈਂ ਤੇ ਉਹ ਮੁੱਕਰ ਗਿਆ ਫਿਰ ਕੁੜੀਆਂ ਨੂੰ ਮਾਜੀ ਫੋਨ ਹੀ ਨਹੀਂ ਹੁਣ ਚੁੱਕਦੇ। ਮੈਂ ਕਿਹਾ ਨਹੀਂ ਚੁੱਕਦੇ ਟਾਈਮ ਤੇ ਫੋਨ ਮੈਂ ਕਿਹਾ ਆਖਣ ਆਹ ਟਾਈਮ ਤੇ ਚਲੀਏ ਫਿਰ।
ਇਹ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋਏ।
ਤੇ ਮੈਂ ਕਿਹਾ ਉਹਨਾਂ ਚਿਰ ਨੂੰ, ਜਿੰਨਾ ਚਿਰ ਤੇਰੀ ਮਾਮੀ ਆਏਗੀ, ਉਨਾ ਚਿਰ ਤੇਰੇ ਡੈਡੀ ਕਿੱਥੇ ਕਿੱਥੇ ਤੇ ਪੁੱਛ ਲੈ ਤੇ ਪਿਆ ਜੀ।
ਤੁਹਾਡੇ ਚ ਸੁਖਮਨੀ ਸਾਹਿਬ ਦਾ ਪਾਠ ਕਈ ਸੱਜਣ ਕਰਦੇ ਹੋਣਗੇ, ਕਈਆਂ ਨੂੰ ਜ਼ੁਬਾਨੀ ਯਾਦ ਹੋ ਸਕਦਾ ਜੀ।
ਹੂੰ ਹੂੰ
ਬੜੀ ਮਿਹਰ ਹੈ ਮੇਰੇ ਸਤਿਗੁਰੂ ਦੀ, ਬੜੀ ਸੁਖੈਲੀ ਬਾਣੀ ਹੈ।
ਹਾਂ, ਮੈਂ ਕਿਹਾ ਫਿਰ
ਸੁਖਮਨੀ ਸਾਹਿਬ, ਇਹਦੀ ਅਠਾਰ੍ਹਵੀਂ ਅਸ਼ਟਪਦੀ ਦੇ ਬਚਨ ਨੇ ਜਿਹੜੇ ਮੈਂ ਤੁਹਾਡੇ ਸਨਮੁਖ ਰੱਖ ਰਿਹਾ।
ਆ ਕੋਈ ਨਹੀਂ, ਉਹਨੂੰ ਕੁਛ ਹੋ ਜਾਏਗਾ ਕੱਲ੍ਹ ਨੂੰ। ਤੇ ਉਹ ਫਿਰ ਕੁਛ ਰਾਤੀ ਕੱਲ੍ਹ ਪਾਇਆ ਸੀ, ਉਹਨੂੰ ਰਾਤੀ ਕੁਛ ਅੱਜ ਪਵਾ ਦੇਗਾ ਆਉਂਦਾ ਮੁੰਡਾ ਉੱਥੇ।
ਹਜ਼ੂਰ ਕਹਿੰਦੇ ਨੇ ਇਹ ਹਰ ਰਸ, ਇਹ ਹਰ ਰਸ ਕਿਹੜਾ? ਰਜ਼ਾ ਮੰਨਣੀ ਆ ਜਾਏ।
ਤੇ ਫਿਰ ਆ ਮੰਡੇ ਤੱਕ ਹੋ ਜਾਏਗੀ ਉਹਨੂੰ ਪੇਮੈਂਟ ਆਖੀ।
ਰਜ਼ਾ ਮੰਨਣੀ ਵੀ ਇੱਕ ਰਸ ਪ੍ਰਗਟ ਕਰਦੀ ਏ ਜੀਵਨ ਵਿੱਚ। ਫਿਰ ਬੰਦਾ ਰੱਬ ਦੇ ਕੀਤੇ ਤੇ ਕਿੰਤੂ ਨਹੀਂ ਕਰਦਾ, ਰੱਬਾ ਤੂੰ ਇੰਝ ਕਿਉਂ ਕਰ ਦਿੱਤਾ, ਤੈਨੂੰ ਨਹੀਂ ਸੀ ਕਰਨਾ ਚਾਹੀਦਾ।
ਹੂੰ।
ਫਿਰ ਬੰਦਾ ਕਹਿੰਦਾ ਪਰਮਾਤਮਾ ਤੂੰ ਜੋ ਕੁਝ ਕਰਨਾ ਮਨ ਮੀਠ ਤੁਹਾਰੋ ਕੀਓ, ਤੇਰੇ ਕੀਤੇ ਨੂੰ ਮੈਂ ਮਿੱਠਾ ਕਰਕੇ ਮੰਨਣਾ।
ਹਾਂ
ਪਰ ਮੇਰੇ ਹਜ਼ੂਰ ਕਹਿੰਦੇ ਇਹ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ।
ਹਾਂ।
ਉਸ ਪੁਰਖ ਕਾ, ਉਸ ਪੁਰਖ ਕਾ ਕਿਹਦਾ ਜੀ?
ਉਹ ਮ- ਮਾਮੇ ਦੀ ਪੰਜਾਹ ਹਜ਼ਾਰ ਮੈਨੂੰ ਪਾਉਣੀ ਵਾਲੀ।
ਜਿਹਨੂੰ ਰਜ਼ਾ ਮਿੱਠੀ ਲੱਗਣ ਲੱਗ ਗਈ,
ਉਹ ਫਿਰ ਹਾਂ, ਤੇ ਉਹ ਰਾਤੀ ਤੇਰੇ ਡੈਡੀ ਵਾਲੇ ਖਾਤੇ 'ਚ ਪਾਇਆ ਉਹਨਾਂ ਨੇ, ਤੇ ਹੁਣ ਤੇਰੇ ਡੈਡੀ ਵਾਲੇ 'ਚ ਪਾ ਦੇਗੀ, ਤੇਰਾ ਡੈਡੀ ਪਾ ਦੇਗਾ ਉਹਨੂੰ ਉਹ ਕਰਾ ਲਾਂਗਾ।
ਜਿਹਨੇ ਕੱਲਾ ਪੜ੍ਹਿਆ ਨਹੀਂ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜਿਹਨੇ ਕਮਾਇਆ ਹੈ ਕਿ ਰਜ਼ਾ ਵਾਲੇ ਦੀ ਰਜ਼ਾ ਵਿੱਚ ਚੱਲਣਾ, ਮੇਰੇ Waheguru ਨੇ ਨਾਲ ਲਿਖ ਕੇ ਭੇਜਿਆ ਹੈ।
R T S.
ਅਸੀਂ ਮੰਨਦੇ ਵੀ ਹਾਂ ਰਜ਼ਾ ਨੂੰ, ਅਸੀਂ ਕਦੀ ਡਿਨਾਈ ਨਹੀਂ ਕਰ ਸਕਦੇ ਵੀ ਮੈਂ ਮੰਨਣੀ ਨਹੀਂ ਹੈ ਜੀ, ਮੈਂ ਨਹੀਂ ਮੰਨਾਂਗਾ, ਮੰਨਣੀ ਪੈਣੀ ਹੈ।
ਹੂੰ। ਠੀਕ ਹੈ। ਆਹੋ, ਹਾਂ, ਉਹਨੂੰ ਕੋ ਮੰਡੇ ਨੂੰ ਹੋਣੀ ਚਾਹੀਦੀ, ਛੁੱਟੀਆਂ ਨਾ ਸ਼ਨੀ ਐਤਵਾਰ ਦੀ।
ਤੁਸੀਂ ਸਰੀਰ ਵੱਲ ਦੇਖੋ, ਕੋਈ ਬੱਚਾ ਇਹ ਨਹੀਂ ਚਾਹੁੰਦਾ, ਕੋਈ ਵੀ ਇਨਸਾਨ ਇਹ ਨਹੀਂ ਚਾਹੁੰਦਾ ਮੇਰੇ ਤੇ ਬੁਢਾਪਾ ਆਵੇ,
ਤੇ ਉਹਨੇ ਚਿਰ ਤੱਕ ਤੇਰੇ ਮਾਮੇ ਵਾਲੇ ਖਾਤੇ 'ਚ ਟ੍ਰਾਂਸਫਰ ਕਰ ਦੇਣ ਤੇਰੇ ਪਾਪਾ ਡੈਡੀ ਦੇ ਖਾਤੇ 'ਚ।
ਪਰ ਬਜ਼ੁਰਗੀਅਤ ਆ ਜਾਂਦੀ ਹੈ ਨਾ ਜੀ।
ਹਾਂ।
ਭਾਵੇਂ ਜਿੰਨਾ ਮਰਜ਼ੀ ਅਸੀਂ ਰੰਗ ਰੁੰਗ ਲੈ ਕੇ ਵਾਲ ਕਾਲੇ ਕਰ ਲਈਏ, ਪਰ ਕਿੰਨੇ ਦਿਨ,
ਅੱਛਾ। ਠੀਕ ਹੈ।
ਆਖਰ ਤੇ ਉਹ ਚਿੱਟੇ ਹੋਣੇ ਨੇ ਨਾ।
ਆਹੋ, ਤਾਂ ਹੀ ਫਿਰ ਮੈਂ ਕਿਹਾ ਵੀ ਉਹ ਮੇਰੇ ਤਰਲੇ ਕਰਦੇ ਰਹਿਣਗੇ, ਫੋਨ ਚੁੱਕਦੇ ਨਹੀਂ, ਤੇ ਫੋਨ ਦੇਣ ਨਾ ਦੇਣ ਟਾਈਮ ਤੇ।
ਤੇ ਮੇਰੇ ਸਤਿਗੁਰੂ ਮਹਾਰਾਜ ਨੇ ਬਾਣੀ ਵਿੱਚ ਦੱਸਿਆ, ਕਹਿਣ ਲੱਗੇ ਬੰਦਾ ਇਹ ਗੱਲ ਕਹਿੰਦਾ ਜਵਾਨੀ 'ਚ ਜ਼ੋਰ ਜ਼ਿਆਦਾ ਹੈ।
ਮੈਂ ਕਿਹਾ ਇੱਧਰ ਇੱਕ ਵਾਰੀ ਕਰਦੇ, ਫਿਰ ਮੈਂ ਤੇਰੇ ਡੈਡੀ ਨਾਲ ਫਿਰ ਮੈਨੂੰ ਤੈਨੂੰ ਪਤਾ ਕਰ ਲਈ।
ਗੁਰੂ ਸਾਹਿਬ ਕਹਿੰਦੇ ਨਹੀਂ,
ਕਰਮ ਨੇ ਆਉਣਾ ਫਿਰ ਰਜਿਸਟਰੀ ਕਰਾਉਣੀ ਹੈ, ਮੇਰੇ ਡੈਡੀ ਨੇ ਫੋਨ ਕਰਨਾ ਤੇ ਡੈਡੀ ਕਰ ਲਿਆ।
ਜਵਾਨੀ 'ਚ ਜ਼ੋਰ ਨਹੀਂ ਜ਼ਿਆਦਾ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਬੁਢਾਪੇ 'ਚ ਜ਼ੋਰ ਜ਼ਿਆਦਾ ਹੈ। ਜਿੱਦਣ ਬੁਢਾਪਾ ਆਉਂਦਾ ਜਵਾਨੀ ਵੀ ਉਹਦੇ ਅੱਗੇ ਗੋਡੇ ਟੇਕ ਦਿੰਦੀ।
ਹਾਂ, ਉਹਨੂੰ ਉਹਨੂੰ ਬੰਦੇ ਨੂੰ ਫੋਨ ਕਰ ਦੇਣਾ, ਫਿਰ ਹੋ ਜਾਏਗੀ ਪੇਮੈਂਟ।
ਜਰ ਆਈ ਜੋਬਨ ਹਾਰਿਆ।
ਬਸ ਆਹ ਸ਼ਨੀ ਛੁੱਟੀ ਹੋਈ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਬੈਂਕ ਦਾ ਚੱਕਰ ਪਿਆ।
ਇਹ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ।
ਤੇ ਮੰਡੇ ਨੂੰ ਕਰਾ ਦਾਂਗਾ ਉਹਨਾਂ।
ਉਸ ਪੁਰਖ ਕਾ ਨਾਹੀ ਕਦੇ ਵਿਨਾਸ਼।
ਠੀਕ ਹੈ।
ਉਹਦਾ ਕਦੀ ਅੰਦਰੋਂ ਆਤਮਿਕ ਜੀਵਨ ਜਿਹੜਾ ਨਾ ਨਾਸ ਨਹੀਂ ਹੁੰਦਾ, ਉਹਦੀ ਅਵਸਥਾ ਬਿਲਕੁਲ ਬਰਾਬਰ ਚੱਲਦੀ ਏ, ਇੱਕੋ ਜਿਹੀ ਅਵਸਥਾ ਰਹਿੰਦੀ, ਬਦਲਦੀ ਨਹੀਂ ਹੈ।
ਠੀਕ ਹੈ। ਠੀਕ ਹੈ।
ਮੈਂ ਬੇਨਤੀ ਕਰ ਰਿਹਾ ਸਾਂ, ਸਾਡੀ ਅਵਸਥਾ ਬਦਲਦੀ ਏ, ਹੁਣ ਬੜਾ ਆਨੰਦ ਆ ਰਿਹਾ, ਬਾਹਰ ਜਾਣਾ ਸਭ ਕੁਝ ਮੁੱਕ ਜਾਣਾ।
ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਬਾਕੀ ਮੈਂ ਉਹਦੇ ਨਾਲ ਗੱਲ ਕਰਕੇ ਦੱਸ ਉਹਨਾਂ ਨਾਲ ਜੇ ਟਾਈਮ ਸੈਟਿੰਗ ਹੋਏਗੀ ਤੇ ਕੋਈ ਪਾ ਦੇਗਾ।
ਉਹਦਾ ਆਨੰਦ ਸਦਾ ਹੀ ਬਣਿਆ ਰਹਿੰਦਾ ਹੈ, ਸਦਾ ਚਿੱਤ ਆਨੰਦ ਨਾਲ ਜੁੜ ਕੇ ਸਦਾ ਚਿੱਤ ਆਨੰਦ ਮਾਣਦਾ ਏ ਉਹ।
ਓਕੇ।
ਹਜ਼ੂਰ ਕਹਿੰਦੇ ਨੇ ਉਸ ਪੁਰਖ ਕਾ ਨਾਹੀ ਕਦੇ ਵਿਨਾਸ਼। ਸਤਿਗੁਰੂ ਜੀ ਕਿਹਦਾ ਅੰਦਰ ਆਤਮਿਕ ਜੀਵਨ ਤਬਾਹ ਨਹੀਂ ਹੁੰਦਾ, ਕਿਹਦੇ ਅੰਦਰ ਸਦੀਵੀ ਖੇੜਾ ਬਣਿਆ ਰਹਿੰਦਾ, ਕਿਹਦੇ ਅੰਦਰ ਇਹ ਪੰਜ ਸ਼ਬਦ ਵੱਜਦੇ ਰਹਿੰਦੇ ਨੇ? ਸਤਿਗੁਰੂ ਕਹਿੰਦੇ ਜਾ ਕੈ ਮਨ ਪ੍ਰਗਟੈ ਗੁਣਤਾਸ, ਜਿਹਦੇ ਅੰਦਰ ਉਹ ਗੁਣਾਂ ਦਾ ਖਜ਼ਾਨਾ ਪਰਮਾਤਮਾ ਪ੍ਰਗਟ ਹੋ ਗਿਆ, ਜਿਹਦੇ ਅੰਦਰ ਪਰਮਾਤਮਾ ਦੀ ਹੋਂਦ ਪ੍ਰਗਟ ਹੋ ਗਈ, ਉਹਦੇ ਅੰਦਰ ਫਿਰ ਇਹ ਪੰਜ ਤਰ੍ਹਾਂ ਦਾ ਨਾਦ ਵੱਜਦਾ ਏ। ਤੇ ਸਤਿਗੁਰੂ ਕਹਿੰਦੇ ਉਹਦਾ ਕਦੀ ਸੁਭਾਅ ਨਹੀਂ ਬਦਲਦਾ, ਕਦੀ ਉਹਦੇ ਜੀਵਨ ਵਿੱਚ ਤਬਦੀਲੀ ਨਹੀਂ ਆਏਗੀ। ਉਹ ਹਰ ਵੇਲੇ ਵਿਕਾਸ ਵਿੱਚ ਰਹੇਗਾ, ਭਾਵੇਂ ਉਹਨੂੰ ਤੱਤੀ ਤਵੀ ਤੇ ਬਿਠਾਇਆ ਜਾਏ, ਭਾਵੇਂ ਉੱਬਲਦੀ ਦੇਗ ਵਿੱਚ ਬਿਠਾਇਆ ਜਾਏ, ਭਾਵੇਂ ਉਹਨੂੰ ਆਰੇ ਦੇ ਥੱਲੇ ਖਿਲਾਰਿਆ ਜਾਏ, ਭਾਵੇਂ ਉਹਦਾ ਬੰਦ ਬੰਦ ਕੱਟਿਆ ਜਾਏ, ਉਹਦੇ ਅੰਦਰ ਦੀ ਅਵਸਥਾ ਨਹੀਂ ਬਦਲ ਸਕਦੀ। ਭਾਵੇਂ ਉਹਨੂੰ ਖੀਮਾ ਖੀਮਾ ਕਰਕੇ ਕੱਟਿਆ ਜਾਏ, ਉਹ ਤਾਂ ਵੀ ਸਦਾ ਆਨੰਦ ਦੇ ਵਿੱਚ ਰਹਿੰਦਾ ਏ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਉਸ ਮਨੁੱਖ ਦੀ ਅਵਸਥਾ ਇਹ ਬਣ ਜਾਂਦੀ ਏ, ਜਾ ਕੇ ਮਨ ਪ੍ਰਗਟੇ ਗੁਣਤਾਸ। ਫਿਰ ਉਹ ਕੀ ਕਰਦਾ? ਆਠ ਪਹਿਰ ਹਰ ਕਾ ਨਾਮ ਲੇ, ਸੱਚ ਉਪਦੇਸ਼ ਸੇਵਕ ਸੇਵਕ ਕੋ ਦੇ, ਮੋਹ ਮਾਇਆ ਕੈ ਸੰਗ ਨਾ ਲੇਪ, ਮਨ ਮੈਂ ਰਾਖੈ ਹਰ ਹਰ ਏਕ, ਅੰਧਕਾਰ ਦੀਪਕ ਪ੍ਰਗਾਸੇ, ਨਾਨਕ ਭਰਮ ਮੋਹ ਭਰਮ ਮੋਹ ਦੁਖ ਤਹਿ ਤੇ ਨਾਸੇ। ਉਹਦੇ ਅੰਦਰ ਇਹ ਗਿਆਨ ਦੀ ਰੋਸ਼ਨੀ ਐਸੀ ਪ੍ਰਗਟ ਹੋ ਜਾਂਦੀ ਹੈ ਰਜ਼ਾ ਵਿੱਚ ਚੱਲਦਿਆਂ ਹੋਇਆਂ ਕਿ ਉਹਦੀ ਅਵਸਥਾ ਨੂੰ ਕੋਈ ਬਦਲ ਨਹੀਂ ਸਕਦਾ। ਅੱਜ ਮੇਰੇ ਸਤਿਗੁਰੂ ਜੀ ਨੇ ਬਚਨ ਕਿਹਾ, ਕਹਿਣ ਲੱਗੇ, ਸੱਚਾ ਅਮਰ ਸ਼ਬਦ ਸੁਹਾਇਆ। ਜਿਨੇ ਪਰਮਾਤਮਾ ਦੇ ਹੁਕਮ ਵਿੱਚ ਚੱਲ ਕੇ ਅੰਦਰ ਨੂੰ ਸੋਹਣਾ ਬਣਾਇਆ ਨਾ, ਪੰਜ ਸ਼ਬਦ ਮਿਲ ਵਾਜਾ ਵਾਇਆ, ਉਹਦੇ ਅੰਦਰ ਪੰਜ ਤਰ੍ਹਾਂ ਦਾ ਨਾਦ ਵੱਜਣ ਲੱਗ ਗਿਆ।